ਕਈ ਵੀਰਾਂ ਦੇ ਮੈਸੇਜ ਆਏ, ਕਹਿੰਦੇ ਟਾਇਰ ਪੈਂਚਰ, ਇਹਦੀ ਪ੍ਰੋਫਾਈਲ ਹੈ ਹੀ ਇੰਨੀ ਆ ਵੀਰ। ਤੇ ਬਾਕੀ ਗੱਡੀ ਏ ਵਨ ਹੋ ਗਈ ਆ। ਇਹਦੀ ਪ੍ਰੋਫਾਈਲ ਹੈਗੀ ਆ ਪੱਚੀ। ਤੇ ਕੋਈ ਨਵੀਂ ਲੈ ਕੇ ਹੀ ਆਉਣੀ ਆ।
ਹੁਣ ਚੈੱਕ ਕਰੋ।
ਇਹ ਅਸਤਰ ਕੀ ਆ? ਇਹਦਾ ਨਾਮ ਕੀ ਆ?
ਕੇਨ ਕੇਨ ਕੋਰਸੋ।
ਬਾਹਲੀ ਚੀਜ਼ ਘੈਂਟ ਈ ਓ। ਚਲੋ ਆਇਓ।
ਮੇਰੇ ਹਿਸਾਬ ਨਾਲ ਪੰਜਾਬ ਦਾ ਪਹਿਲਾ ਤੁਹਾਡੇ ਕੋਲ ਇਨਫਲੂਐਂਸਰਾਂ ਦੇ ਵਿੱਚ ਆ ਰੰਗ ਰੱਖੇ ਤੇ ਬੜੇ ਨੇ, ਪਰ ਆ ਰੰਗ ਨਹੀਂ ਹੋਊਗਾ ਫਰਮੈਂਟੀਨੋ।
ਨਹੀਂ ਨਹੀਂ, ਇਹ ਤਾਂ ਗੱਲ ਨਹੀਂ ਨਹੀਂ, ਸਹੀ ਗੱਲ ਆ।
ਹੈ ਗੱਲਬਾਤ।
ਮੈਂ ਕਿਹਾ ਪੂਰੀ ਗੱਲਬਾਤ ਆ।
ਚੈੱਕ ਕਰੋ, ਚਲੋ ਦਿਖਾਉਨੇ ਬਾਕੀ।
ਓਏ ਹੋਏ, ਬਹੁਤੀ ਸੋਹਣੀ ਬਣੀ, ਘੈਂਟ ਹੀ ਆ। ਤੇ ਬਾਕੀ ਨੁਕਸਾਨ ਵੀ ਇੱਕ ਹੋਇਆ ਵਾ ਤੇ ਉਹ ਦੱਸਾਂਗੇ। ਧੱਕ ਤੇ ਪਾਵਾਂਗੇ, ਇੱਧਰ ਧੱਕ ਜਿਆਦੀ ਪਈ ਜਾਂਦੀ ਹੱਥ ਤੇ ਵੇ। ਤੇ ਬਾਕੀ ਫੇਰ ਬਣਾਈ ਅੱਗੇ ਜਾ ਕੇ ਵਲੋਗ। ਇੱਧਰ ਜੁਲੀ ਸਾਈਡ ਤੋਂ ਬਾਕੀ ਕੁੱਤੇ ਬਾਹਰ। ਇਹ ਨਵੀਂ ਚੀਜ਼ ਲਿਆਂਦੀ ਆ। ਬੰਦੇ ਲਾਏ ਆ ਘਰੇ ਪੱਖਾ ਸਹੀ ਕਰਨ। ਚੱਲੇ ਆਈ ਹਾਂ ਚੱਲੇ ਆ।
ਕਿੱਦਾਂ?
ਸਾਰਾ ਕੰਮ ਸਾਰਾ ਕੰਮ ਕੰਮ ਕਰਕੇ ਨਾ ਅੰਦਰ ਡੋਗੀਆਂ ਨੂੰ ਪਾ ਕੇ ਤੇ ਅਸੀਂ ਆਉਂਦੇ ਆ।
ਚੱਲ ਜਾ, ਮੈਂ ਢਿੱਡ 'ਚ ਪੇਚਕਸ ਲੰਘਾ ਦੇਣਾ ਤੈਨੂੰ ਮੈਂ ਦੱਸ। ਆ ਗਿਆ। ਇੱਕ ਤਾਂ ਫੋਨ ਬੜੇ ਆਉਂਦੇ ਆ।
ਨਾਲੇ ਫੜ।
ਹਾਂ ਹਾਂ, ਮੈਂ ਚੱਲਾ, ਤੂੰ ਤਾਂ ਆ ਹੀ।
ਹਾਂਜੀ, ਕੀ ਹਾਲ ਬਾਈ ਸਾਰਿਆਂ ਦਾ? ਲੋ ਵੀ ਅੱਜ ਦਾ ਵਲੋਗ ਕਰਤਾ ਸ਼ੁਰੂ ਤੇ ਅੱਜ ਦਾ ਵਲੋਗ ਘੈਂਟ ਹੀ ਆ। ਤੇ ਬਾਕੀ ਨੁਕਸਾਨ ਵੀ ਇੱਕ ਹੋਇਆ ਵਾ ਤੇ ਉਹ ਦੱਸਾਂਗੇ ਨੁਕਸਾਨ ਕੀ ਹੋਇਆ ਵਾ।
ਨਹੀਂ ਨਹੀਂ, ਤੈਨੂੰ ਮੈਂ ਦੱਸਤਾ, ਮੈਂ ਤੇਰਾ ਲੱਕ ਪਾੜ ਦੇਣਾ ਤੇਰਾ ਮੈਂ।
ਲੇਬਰ ਪਿੱਛੇ ਬੋਲਣ ਦੀ ਆ ਤੇ ਨੁਕਸਾਨ ਪਰ ਦੱਸਣਾ ਨਹੀਂ ਮੁੰਡਾ ਕਹਿੰਦਾ।
ਆਹੋ, ਦੂਜੇ ਦਿਨ ਪਾ ਦੇਣਾ।
ਮੀਂਹ ਪੈ ਗਿਆ, ਗੱਡੀ ਉਹਦਾ ਧਵਾਈ ਹੀ ਇਹ ਵਾਲੀ।
ਤੇ ਆਈ ਰਾਤ ਨੂੰ ਕਰੀ ਰਾਤ ਨੂੰ ਕਰੀ ਕੈਮਰਾ ਲਾਇਆ ਕੇ ਦੇਖ ਵੀ ਸਾਰੇ ਡੱਬੇ ਤੇ
ਆ ਕੀ ਬਣਿਆ ਪਿਆ ਜੀ
ਇਹ ਕਿੱਧਰੋਂ ਆਇਆ?
ਉੱਤੋਂ?
ਇਹ ਪਤਾ ਨਹੀਂ ਅੱਗੇ ਪ੍ਰੋਜੈਕਟਰ ਚੱਲਣ ਦੇ ਜਾਂ ਕਿੱਦਾਂ ਹੈ।
ਹੈਂ,
ਅੱਗੇ
ਕੀ ਨਾ ਇੱਧਰ
ਭੂਆ ਖਲੋਤੀ, ਬੁਲਾ ਲਈ ਭੂਆ ਨੂੰ। ਨਹੀਂ, ਸਤਿ ਸ਼੍ਰੀ ਅਕਾਲ ਜੀ। ਨਹੀਂ, ਸਤਿ ਸ਼੍ਰੀ ਅਕਾਲ ਜੀ। ਨਹੀਂ
ਜੇ ਮੈਂ ਕਹਾਂ ਆਂਟੀ ਬਿੱਲੀ ਪਈ ਆ ਨਿੱਕੀ ਜਿਹੀ, ਇਹਨੂੰ ਕੁਝ ਖੇਲਣਾ ਉਹ ਲਿਆ ਘਰੋਂ ਜਾ ਕੇ। ਨਿੱਕੀ ਜੀ ਬਿੱਲੀ ਆ ਪਈ ਘਰੇ, ਜੇ ਇਹਨੂੰ ਖੇਲਣਾ ਚਲੋ ਲੈ ਆਓ ਉਥੋਂ।
ਨਹੀਂ, ਇਦਾਂ ਕਰੋ, ਪਿੱਛੇ ਕਰ ਲਓ।
ਹਾਂਜੀ, ਲੈ ਆਇਓ। ਤੇ ਬਾਕੀ ਜਾਣਾ ਸਵੇਰ ਦੇ ਰੈਡੀ ਸੀ, ਮੈਂ ਕਿਹਾ ਚਲੋ ਚੱਲਦੇ, ਪਰ ਮੀਂਹ ਨਹੀਂ ਹਟਿਆ। ਪਹਿਲਾਂ ਸਵੇਰੇ ਉੱਠ ਕੇ ਕੀਤੀ ਸੀ ਗੱਡੀ ਸਾਫ਼, ਮੈਂ ਚੱਲ ਹਟੇ ਮੀਂਹ ਤੇ ਫੇਰ ਚੱਲਾਂਗੇ।
ਮੌਜ ਲਿਆਂਦੀ ਨਵੀਂ।
ਆ ਮੁੰਡੇ ਨੇ ਲਿਆਂਦੀ ਵੋਚ, ਤੀਹ ਕੁ ਰੁਪਏ ਦੀ ਲਿਆਂਦੀ ਆ। ਤੀਹਾਂ ਦੀ ਲਿਆਂਦੀ ਆ।
ਪਝੱਤਰ ਸੌ ਰੁਪਏ ਦੀ ਆਈ ਆ, ਪਝੱਤਰ ਸੌ ਰੁਪਏ ਦੀ।
ਕਿੰਨੇ ਦੀ? ਜਿਆਦੀ ਡੈਸ਼ ਕੇ ਦੀ ਆ, ਵੇਖ ਲੈ। ਆ ਵੇਖ ਲੱਗਦੀ ਹੈ ਨਾ। ਕੁੱਤੇ ਦਾ ਰੰਗ ਚਾਹੀਦਾ ਦੱਸ ਮੈਨੂੰ। ਹੈਂ,
ਕਿਹੜੇ ਚਾਹੀਦੇ ਆ ਕੁੱਤੇ?
ਬੱਚੇ ਵੇਖ ਲੈ ਹੁਣ, ਜਾਂ ਇੱਧਰ ਕਰ ਲੈ, ਵੇਖ ਲੈ ਨਾ। ਇੱਧਰ ਉਹ ਬੰਦ ਵਾ ਮਟੂ।
ਕੀ
ਉਹ ਅੱਗੇ ਮੈਂ ਤੈਨੂੰ ਕਹਿਣ ਤੇ ਉਹ ਟਰੱਕ ਖਲੋਤਾ ਈ।
ਨਹੀਂ ਨਿਕਲਦਾ ਉਰਾ। ਬੰਦ ਕਰਕੇ ਇਹਨਾਂ ਨੇ ਜਾਨ ਗਵਾਉਣੀ ਆ ਆਪਦੀ।
ਟਾਇਰਾਂ 'ਚ ਹਵਾ ਭਰਵਾ ਲਈਏ, ਕਰੀਏ ਰਹਿਣ ਦੀ।
ਜਿਆਦੀ ਨਾ ਮੈਂ ਕਰ ਦੇਣਾ ਜੇ ਭਰਾਉਣੀ ਤੇ ਭਰਾ ਵੀ ਲੈਣੇ, ਕੋਈ ਨਹੀਂ।
ਨਾ। ਅੱਛਾ, ਇਹ ਉਹ ਚੈੱਕ ਕਰਨਾ ਨਾ, ਉਹਦੇ ਕਰਕੇ ਸਾਰਾ ਕੁਝ ਬੰਦ ਹੋ ਜਾਣਾ।
ਇੱਟਾਂ ਇੱਧਰ ਪਈਆਂ ਥੱਲੇ, ਉਹ ਅੱਗੇ ਆ ਪਈਆਂ।
ਕਿੰਨੀ ਕੁ
ਇੱਧਰੋਂ ਕਰਦੇ, ਹੋਰ ਕਰਦੇ, ਕਟਾਈ ਕਰਦੇ ਬਾਬੀ, ਕਰਦੇ ਕਰਦੇ ਪੂਰੀ ਕਰਦੇ। ਮੈਂ ਕਿਹਾ ਹਾਂ ਬਸ ਸੈਂਟਰ 'ਚ ਹੋ ਗਈਆਂ ਬਸ। ਜਾਣ ਦੇ ਜਾਣ ਦੇ ਜਾਣ ਦੇ,
ਉਹ ਲੈ ਕੇ ਆਉਣੇ ਸੱਚ ਦੋ
ਮੈਂ ਉਹ ਲੈ ਕੇ ਆਵਾਂਗੇ, ਪੁੱਛ ਲੈਣੇ ਪਏ ਸੀ।
ਕਾਰਲੋਸ ਵਾਲੇ ਦੇ ਪਏ ਹੋਣਗੇ ਸ਼ਾਇਦ।
ਹਾਂ ਸੱਚੇ ਦੇ ਉਹ ਕਿੱਥੇ ਆ? ਕਹਿੰਦਾ ਜਾਣਾ ਜਾਂ ਨਹੀਂ? ਹੈ ਕਿੱਥੇ ਆ?
ਜਾਣਾ
ਮੈਂ ਸੱਚ ਤੈਨੂੰ ਰਾਤੀ ਇੱਕ ਗੱਲ ਕਹਿਣ ਤੇ ਕੀ ਕਹਿਣ ਤੇ ਅਸੀਂ
ਕੀ
ਤੈਨੂੰ ਕੁਝ ਕਹਿਣ ਦੇ ਆ ਯਾਰ। ਆਹੋ ਆਹੋ ਚੇਤਾ ਆ ਗਿਆ ਮੈਨੂੰ,
ਕੀ
ਦੱਸਾਂਗੇ ਟਾਈਮ ਤੇ ਆ ਲੈਂਦੇ ਕਾਕਾ ਜੀ, ਧੱਕ ਤੇ ਪਾਵਾਂਗੇ। ਇੱਧਰ ਧੱਕ ਜਿਆਦੀ ਪਈ ਜਾਂਦੀ ਹੱਥ ਤੇ ਵੇਖ। ਤੇ ਬਾਕੀ ਫੇਰ ਬਣਾਈਏ ਅੱਗੇ ਜਾ ਕੇ ਵਲੋਗ ਜਾਂ ਚੱਲਣ ਹੀ ਦਈਏ?
ਉਹ ਉੱਥੇ ਕਰ ਲਈ ਬੰਦ।
ਤੇ ਬਾਕੀ ਵਲੋਗ ਹੁਣ ਲਗਾਤਾਰ ਸਿੱਟੀ ਜਾਣੇ ਆ, ਬਸ ਆ ਮੀਂਹ ਹਟਣਾ ਫੇਰ ਹੀ ਕਿਸੇ ਬੰਨੇ ਲੈ ਲਾਂਗੇ, ਉਦਾਂ ਜਾਣਾ ਕਿੱਥੇ ਆ। ਬਾਕੀ ਠਾਹ ਤੇ ਠਾਹ ਕਰਵਾਈ ਜਾਣੀ ਆ। ਬਾਕੀ ਚਲੋ ਬਣਾਉਨੇ ਆ ਵਲੋਗ ਅੱਗੇ।
ਚੱਲ ਚੁੱਪ ਕਰੀ ਚੱਲ।
ਚੁੱਪ ਰੇਟ ਕੀ ਹੈ? ਜਾਂ ਹੁਣ ਵੱਖ ਹੋਈ ਚੀਜ਼ ਮੈਂ ਸੋਚੀ ਉਹ ਪਾ ਦੇਣੀ। ਚੱਲ ਹਾਂਜੀ, ਕੀ ਹਾਲ ਬਾਈ ਸਾਰਿਆਂ ਦਾ? ਲੋ ਵੀ ਜੈਕਟਾਂ ਲਿਆਂਦੀਆਂ, ਕਾਫੀ ਕਲਰ ਹੈ ਇਹਦੇ ਵਿੱਚ ਤੇ ਬਾਕੀ ਰੇਟ ਬਹੁਤ ਲੈਸ ਕਰਕੇ ਦਵਾਂਗੇ। ਬਾਕੀ ਰੇਟ ਆਪਾਂ ਬੋਲ ਕੇ ਨਹੀਂ ਐਗਜ਼ੀ ਦੱਸਣਾ, ਸ਼ੋਪ ਤੇ ਆ ਕੇ ਦੇਖਿਓ। ਓਕੇ ਆ, ਸਹੀ ਆ।
ਕਹਿ ਬਾਜ਼ਾਰ ਚ ਪੰਜ ਪੰਜ ਹਜ਼ਾਰ ਦੀਆਂ ਵਿਕਦੀਆਂ।
ਇਹ ਤੇ ਉਹ ਗੱਲ ਨਹੀਂ ਕਰਨੀ ਆਪਾਂ ਜਵਾਬ।
ਬਾਜ਼ਾਰ ਚ ਉੱਥੇ ਚੱਲ ਜਾਣੀ ਆ। ਆਹ ਚੀਜ਼ ਇੱਕ ਪਕਾਟਾ, ਉਹ ਬੜੀ ਸੋਹਣੀ ਚੀਜ਼ ਆ
ਇਹ ਤਾਂ ਮੈਂ ਵੀਡੀਓ ਪਾ ਕੇ ਤੈਨੂੰ ਕਲੈਪ ਹੀ ਕਰ ਦੇਣੀ ਆ। ਕਿੱਦਾਂ ਫੇ
ਯਾਰ।
ਹੋਰ ਕੀ ਚੀਜ਼ ਪਾਉਣੀ ਆ? ਇਦਾਂ ਬਣਾ ਦੋ ਸਾਰਿਆਂ ਦੀ ਵੀਡੀਓ।
ਆ ਰੱਖਿਆ ਨੀਲਾ, ਆ ਵੀ ਰੱਖਿਆ, ਆ ਵਾਈਟ ਰੱਖਿਆ,
ਤਾਂ ਇੱਕ ਤੈਨੂੰ ਵੀਡੀਓ ਦਿਖਾਉਣੀ, ਇੱਧਰ ਆਈ ਮਾੜੀ ਜੀ।
ਆ ਵੀ ਰੱਖਿਆ। ਚਲੋ ਆ ਰੱਖ
ਮੰਮਾ ਕਿੰਨੀ ਸ਼ਰਟਾਂ ਸੀ, ਸਾਰੀਆਂ ਸ਼ਰਟਾਂ ਹੋ ਗਈਆਂ।
ਚਲੋ ਲਾਲ ਪਰਪਲ ਨੰਬਰ ਨੰਬਰ।
ਡੇਲੀ ਜੀ ਤੇਰੇ ਪੇਜ ਤੇ ਤਾਂ ਨਾ ਚਾਰ ਘੱਟੋ ਤੇ ਚਾਰ ਵੀਡੀਓ ਡੇਲੀ ਚਾਹੀਦੀਆਂ ਡੇਲੀ।
ਕਿਹਾ ਇਹਨੂੰ ਮੈਂ ਇਸੇ ਰੰਗ ਤੇ ਫੋਨ ਚਲਾਈ ਜਾਂਦਾ ਤੇ
ਉਹ ਮੈਂ ਮੈਨੂੰ ਕਿ ਤੂੰ ਆ ਜਾ, ਮੈਂ ਤਾਂ ਆਪਣੀਆਂ ਕਾਦੀ ਲੈਣੀਆਂ ਵਾ।
ਇਹ ਫੋਨ ਚਲਾਈ ਜਾਂਦਾ ਕਿਆ ਦੀ ਦੁਕਾਨ ਵੱਲ।
ਮੈਂ ਕਹਿਣ ਡਿਆ ਨਹੀਂ ਓਦਾਂ ਇੱਕ ਗੱਲ ਆ ਸੁੱਖੇ, ਮੈਂ ਕਿਹਾ ਤੁਹਾਨੂੰ ਵੀ ਕੋਈ ਕੋਈ ਫਾਇਦਾ ਤਾਂ ਹੈ ਮੈਨੂੰ।
ਤੁਸੀਂ ਕਰ ਲੈ ਚਲਿਆ ਕੱਟ ਲਿਆ ਭਲਵਾਨ।
ਯਾਰ ਜੇ ਮੈਂ ਓਦਾਂ ਵੀਡੀਓ ਕੱਲੀ ਪਾਵਾਂ ਨਾ ਇੰਨੀ ਕੁ
ਆ ਸੁੱਖੇ ਦਾ ਵਾ ਤੇ ਜ਼ਿਆਦਾ ਆਪਦਾ ਫੋਨ। ਉਹ ਸੁੱਖੇ ਦਾ
ਜਿਹੜੇ ਯਾਰ ਤੁਹਾਡੇ ਆਏ ਆ।
ਵੀਡੀਓ ਕੱਟ।
ਨਹੀਂ ਨਹੀਂ, ਮੈਂ ਕੱਲੀ ਸ਼ਰਟਾਂ ਦੀ ਇਹ
ਸਾਰੇ ਧਾਰੇ ਕਿ
ਚੱਲ ਚੱਕਦੇ
ਚੈੱਕ ਇਦਾਂ ਹੀ ਵਿਖਾਈ ਦੀ ਹੈ ਮੈਂ ਕਹਿੰਦਾ।
ਆ ਵੀ ਬਹੁਤ ਸੋਹਣੀ ਆਈ।
ਹਾਂ,
ਇਹਦੀ ਵੀਡੀਓ ਕੱਢ ਲਾ ਜਾਂ ਮੈਂ ਪਾ ਦਾਂਗਾ।
ਤੇ ਬਾਹਰ ਵਾਲਾ ਵਾਲੀ ਤੇ ਮੈਂ ਭਰਾ ਪਾਲੀ ਆ ਵੀ ਸੋਹਣੀ।
ਇਹ ਚ ਐਸ ਦੇ ਆ ਹੈ, ਉਹ ਹੈਗਾ ਐਮ ਚ।
ਮੈਂ ਕਹਿਣਾ ਆ ਦੋਵੇਂ ਸੋਹਣੀਆਂ, ਦੂਜੀ ਸਭ ਪਾਸਾ ਮਾਰਾ ਮੈਂ ਡਬਲ ਡਬਲ ਲੱਗਦੇ ਓਰੀਜਨਲ ਸ਼ਰਟ ਲੱਗਦੀ ਆ ਵੀ ਚੱਕ।
ਹਾਂ ਹਾਂ ਹਾਂ।
ਭੂਆ ਟੱਕਰ ਗਈ ਮੋੜ ਤੇ।
ਇਹ ਯੂ ਐਸ ਪੋਲੋ ਦੀਆਂ,
ਸ਼ੁਕਰ ਆ ਭੂਆ ਕਿਤੇ ਮੋਟਾ ਜੀ, ਭੂਆ ਨੇ ਡੇਲੀ ਵੀਡੀਓ
ਹਾਂਜੀ,
ਇਹ ਯੂ ਐਸ ਪੋਲੋ ਦੀਆਂ ਆ ਗਈਆਂ ਨਾ ਸਾਰੀਆਂ।
ਸਿੱਟੀ ਜਾਣੀ ਅੰਦਰ ਨਹੀਂ ਆਈ।
ਆ ਬੂਟਸ ਅੱਗੇ ਆ ਹੈ ਕਟ।
ਇਹ ਸਾਈਜ਼ ਕਿੱਥੇ ਲਿਖੀ ਆ? ਐਨਕ ਫੜਾ ਦੇ ਭਾਈ ਉੱਪਰ, ਐਨਕ ਉਹ ਕੱਢੀ ਪਈ ਮੇਰੀ।
ਬਲੌਗ
ਲੋਕ ਤੇ ਮੈਨੂੰ ਪਤਾ।
ਬਾਹਰ ਇੱਕ ਮੇਰੀਆਂ ਉਹ ਰਹਿੰਦੀਆਂ, ਉਹ ਵੀ ਨਵੀਆਂ ਲਿਆ ਇਹਨੇ। ਆ ਵੀ ਇੱਧਰ ਆ ਸਾਰਾ ਖਾਣਾ ਮੁੱਕੀ ਆ।
ਮੈਂ ਕਰਦੇ ਬੰਦ।
ਅੱਧੀ ਬਣਾਉਣੀ ਆ। ਬਾਹਰ ਇੱਕ ਦੋ ਵੀਡੀਓ ਬਣਾ ਦੇ ਬਸ। ਚਲਾ ਆਪਾਂ ਵੀ ਛੇਤੀ ਆ ਕੱਟ ਕੀ ਕਰਨਾ। ਲੈ ਵੀ ਅੱਜ ਦਾ ਵਲੌਗ ਆਪਣਾ ਤਾਂ ਹੈ ਨੋਰਮਲੀ ਇੱਕ, ਆਪਾਂ ਸਿਰਫ ਆਪਣੀ ਸ਼ੋਪ ਦੇ ਕੱਪੜੇ ਦਿਖਾਏ ਆ ਤੇ ਬਾਕੀ ਪ੍ਰੋਫਾਈਲ ਦਿਖਾਈ। ਮੈਨੂੰ ਕਈ ਵੀਰਾਂ ਦੇ ਮੈਸੇਜ ਆਏ, ਕਹਿੰਦੇ ਟਾਇਰ ਪੈਂਚਰ, ਇਹਦੀ ਪ੍ਰੋਫਾਈਲ ਹੈ ਹੀ ਇੰਨੀ ਆ ਵੀਰ। ਤੇ ਬਾਕੀ ਗੱਡੀ ਏ ਵਨ ਹੋ ਗਈ ਆ, ਇਹਦੀ ਪ੍ਰੋਫਾਈਲ ਹੈਗੀ ਆ ਪੱਚੀ। ਸਹੀ ਆ।
ਚਲੀਏ, ਚੱਲ। ਲੈ ਵੀ ਮੀਂਹ ਫੇਰ ਆ ਗਿਆ ਈ ਤੇ ਹੁਣ ਚਲੀਏ। ਲੈ ਵੀ ਬੰਦਾ ਆਪਣੇ ਕੋਲ ਆਉਣ ਡਿਆ ਅੰਮ੍ਰਿਤਸਰੋਂ ਤੇ ਬਾਕੀ ਕਿਹੜਾ ਅੱਜ ਡੋਗ ਲੈ ਕੇ ਆਉਣ ਡਿਆ ਵਾ, ਬੜਾ ਅਸਤਰ ਆ ਹਨਾ।
ਹੂੰ ਜਿੱਦਾਂ ਅਠਾਈ ਹਜ਼ਾਰ ਨੂੰ ਨਾ ਲੋਈ ਨਹੀਂ ਲੱਭਣਾ, ਏਦਾਂ ਕੁੱਤਾ ਵੀ ਨਹੀਂ ਲੱਭਣਾ ਉਹਦੇ ਨਾਲ ਦਾ।
ਚੀਜ਼। ਹੂੰ ਕਲਰ ਵੀ ਬਹੁਤ ਸੋਹਣਾ ਮੰਗਵਾਇਆ ਵਾ ਪਵੀ ਨਾਲ ਦਾ ਪੂਰਾ ਜਿਹਾ ਹਨਾ।
ਹਾਂ ਹਾਂ ਬਾਕੀ ਐਵੇਂ ਤੂੰ ਪੈਸੇ ਲਾਈ ਜਾਂਦਾ ਕੁੱਤਿਆਂ ਤੇ, ਮੈਂ ਤੈਨੂੰ ਕਿਹਾ ਨਹੀਂ ਇੰਨਾ ਪੈਸਾ ਲਾਉਣ ਨੂੰ।
ਪੈਸੇ ਲਾ ਤੇ ਫੇਕ ਹੀ ਆ, ਬੰਦਿਆਂ ਦੇ ਲੋਨ ਨਾਲ ਕੁੱਤਿਆਂ ਦੇ ਲਾ ਤੇ ਵਧੀਆ ਗੱਲ ਆ।
ਤੂੰ ਕੀ ਕਹਿਣ ਦਾ ਵੀ ਪਵੀ ਨੂੰ ਖਰੀਦ ਲਈ, ਪਵੀ ਨੂੰ ਖਰੀਦ ਲਈ।
ਹੈਂ? ਉਹ ਨਹੀਂ, ਓਦਾਂ ਗੱਲ ਕੀਤੀ ਮੈਂ। ਤੂੰ ਰਾਖੀ ਬੜਾ ਕੁਛ ਲਿਆ ਵਾ ਤੂੰ ਘਰੇ।
ਇਹ ਘਰ ਮਾਰ।
ਆਹੋ,
ਉਹਨਾਂ ਦੀ ਫੀਡ ਵਾਲੀ ਦੁਕਾਨ ਵੀ ਆਪ ਦੀ ਮੁੰਡੇ ਦੀ।
ਆਹੋ, ਉਹਨੇ ਪਾਈ ਸੀ ਮੇਰੇ ਹਿਸਾਬ ਨਾਲ ਵੀਰ ਨੇ ਸ਼ੌਕ ਬਹੁਤ ਪਿਛਲੇ ਮਹੀਨੇ ਰੱਖੇ ਪਏ।
ਮੀਂਹ ਨਹੀਂ ਹਟਣ ਦੇ ਆਈ।
ਮੈਂ ਕਿਹਾ ਕੱਪੜੇ ਪਾਈਏ ਸੈਂਪਲ ਤੈਨੂੰ ਮੇਰਾ ਕਰਵਾ ਕੇ ਲਿਆਈਏ, ਝੱਟ ਰਾਇਆ ਪੀੜ ਕੇ ਲਿਆਈਏ ਕਿਸੇ ਕੋਲੋਂ।
ਕੇਕੋ
ਕੋਈ ਹੈਗਾ ਬੰਦਾ ਤੇਰਾ ਕੋਈ ਤੇਰਾ ਮਾਰਾ ਵੇਖੇ ਉੱਤੇ ਮਾਰ ਕੇ ਕੋਈ ਚੀਜ਼
ਕਿਹੜਾ ਭਾਈ? ਉਹ ਕੰਪਾਊਂਡ ਹੀ ਆ, ਘਰੇ ਪਈ ਆ, ਉਹ ਮਾਰ ਕੇ ਦੇਖੀ।
ਨਹੀਂ, ਪਾਲਸ਼ ਪੂਲਸ਼ ਜੀ ਕੋਈ ਮਾਰੇ ਬੰਦਾ ਕੋਈ ਹੈਗਾ ਕੋਈ
ਤੇ ਤੁਸੀਂ ਫੇਰ ਗੱਡੀ ਪਾ ਲਓ ਉਧਰ ਨੂੰ।
ਨਹੀਂ? ਮਾਰਾ ਘਰੇ ਜਾਣਾ ਦੋ ਮਿੰਟ ਆਪਾਂ, ਮੇਰੇ ਕੱਪੜੇ ਚੇਂਜ ਕਰਨੇ ਆ। ਪਤਾ ਮੀਂਹ ਜਾਣੇ ਕਰਕੇ ਇਦਾਂ ਰੱਖਣੇ ਆ।
ਮੈਂ ਮੇਰੀ ਗੱਲ ਕੀ ਯਾਰ ਵੀ ਠੀਕ ਠਾਕ ਜੇ?
ਹੈਲੋ, ਕੀ ਹਾਲ ਜੇ?
ਮੈਂ ਕਿਹਾ ਮੇਰੀ ਗੱਲ ਸੁਣੀ, ਇੰਨੇ ਰਿਸ਼ਤੇਦਾਰ ਨਹੀਂ ਹੁੰਦੇ ਕਿੰਨਾ ਤੇਨਾ ਤੂੰ ਉਹ ਲਾਪਿਆ ਵਾ।
ਹਾਂਜੀ,
ਤੂੰ ਕਦੋਂ ਆਉਣਾ ਨਾ, ਤੂੰ ਚੀਜ਼ ਕੋਈ ਤਾਂ ਕੋਈ ਨਵੀਂ ਲੈ ਕੇ ਹੀ ਆਉਣੀ ਆ।
ਨਾ ਆਈਏ। ਹੁਣ ਚੈੱਕ ਕਰੋ
ਇਹ ਅਸਤਰ ਕੀ ਆ? ਇਹਦਾ ਨਾਮ ਕੀ ਆ?
ਕੇਨ ਕੇਨ ਕੋਰਸੋ।
ਬਾਹਲੀ ਚੀਜ਼ ਘੈਂਟ ਈ ਓ। ਚਲ ਆਇਓ।
ਮੇਰੇ ਹਿਸਾਬ ਨਾਲ ਪੰਜਾਬ ਦਾ ਪਹਿਲਾ ਤੁਹਾਡੇ ਕੋਲ ਇਨਫਲੂਐਂਸਰਾਂ ਦੇ ਵਿੱਚ ਆ ਰੰਗ ਰੱਖੇ ਤੇ ਬੜਿਆਂ ਨੇ, ਪਰ ਆ ਰੰਗ ਨਹੀਂ ਹੋਊਗਾ ਫਰਮੈਂਟੀਨੋ ਹੈ।
ਨਹੀਂ ਨਹੀਂ, ਇਹ ਤੇ ਗੱਲ ਨਹੀਂ ਨਹੀਂ ਸਹੀ ਗੱਲ ਆ।
ਗੱਲਬਾਤ
ਮੈਂ ਕਿਹਾ ਪੂਰੀ ਗੱਲਬਾਤ ਆ।
ਚੈੱਕ ਕਰੋ, ਚਲੋ ਦਿਖਾਉਨੇ ਬਾਕੀ।
ਮੈਂ ਫੜ ਲਾ ਕੇ ਲੱਭ ਜਾਣਾ ਵਧੀਆ ਹੈਗਾ।
ਵੇਖਿਓ ਵੀਰ ਮਾੜਾ ਇੱਧਰ ਵੀਰੇ, ਦੂਰ ਹੋ ਕੇ ਬਣਾਓ ਮਾੜਾ ਜਿਹਾ।
ਕਿਤੇ ਨਹੀਂ ਜਾਣਾ ਇਹਨੇ, ਭੱਜਣਾ ਦਾ ਭੱਜ ਜਾਣਾ ਇਹਨੇ।
ਲੈ ਲੈ।
ਚਲੋ ਵਧੀਆ। ਓਏ ਹੋਏ, ਫੋਟੋ ਸੋਹਣੀ ਬਣੀ।
ਇੱਧਰ ਜੁਲੀ ਸਾਈਡੋਂ, ਬਾਕੀ ਕੁੱਤੇ ਬਾਹਰ। ਇਹ ਨਵੀਂ ਚੀਜ਼ ਲਿਆਂਦੀ ਆ। ਠੀਕ ਹੈ, ਕੀ ਹੋਇਆ? ਇੱਧਰ ਆ। ਹੈ ਡਰਦਾ ਵਾ ਉਹ ਹੈ ਹੋਰ ਡਰਾਉਣਾ ਜਾਣਾ। ਮੇਰੀ ਆਵਾਜ਼ ਮਾਰੀ, ਉੱਥੇ ਇੱਥੇ ਪੈ ਗਏ।
ਆ ਵੀ ਮੇਰਾ ਉਹ ਆ ਜਾਣਾ।
ਵੇਖ ਹੀ ਆ, ਤੂੰ ਟੈਟੂ ਬਣਾਏ, ਤੂੰ ਕਿਆ ਉਦਾਂ ਵਾ ਸਾਲਾ ਉੱਚਾ ਵੇ।
ਇੱਧਰ ਆ।
ਪੱਖੇ ਕਿਆ ਤੂੰ ਬੰਦ ਕਰਤੇ?
ਇੱਕ ਚਲੋ ਇੱਧਰ ਜੁਲੀ, ਜੁਲੀ ਇੱਧਰ, ਇੱਧਰ, ਇੱਧਰ ਆ।
ਉਹ ਤਾਂ ਚੱਲ। ਤੇ ਬਾਕੀ ਕਰਦੀ ਵਲੋਗ ਅੱਜ ਦਾ ਇੰਨਾ ਹੀ, ਤੇ ਬਾਕੀ ਅੱਜ ਦਾ ਵਲੋਗ ਆਪਣਾ ਇੰਨਾ ਹੀ, ਤੇ ਬਾਕੀ ਅਗਲੇ ਵਲੋਗ 'ਚ ਮਿਲਦੇ ਆ।